ਕੈਬਨਿਟ ਮੰਤਰੀ, ਆਮ ਆਦਮੀ ਦੇ ਉਮੀਦਵਾਰ anmol gagan maan ਜੀ ਜਲਦ ਵਿਆਹ ਦੇ ਬੰਧਨ ਵਿੱਚ ਬੱਝ ਰਹੇ ਨੇ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ anmol gagan maan ਜੀ ਦਾ ਜਲਦ ਹੋ ਰਿਹਾ ਹੈ ਵਿਆਹ। ਹਾਲਾਂਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਵਿਆਹ ਦੀ ਜਾਣਕਾਰੀ ਨਹੀਂ ਸਾਂਝੀ ਕੀਤੀ। ਸੂਤਰਾਂ ਤੋਂ ਇਹ ਖਬਰ ਦੱਸਣ ਦੇ ਮੁਤਾਬਕ 16 ਜੂਨ ਨੂੰ anmol gagan maan ਜੀ ਜ਼ੀਰਕਪੁਰ ਦੇ ਪੈਲਸ ਵਿੱਚ ਹੋਣਗੀਆਂ ਉਹਨਾਂ ਦੇ ਵਿਆਹ ਦੀਆਂ ਰਸਮਾਂ ਅਤੇ ਉਹਨਾਂ ਦਾ ਹਸਬੈਂਡ ਐਡਵੋਕੇਟ ਦੱਸਿਆ ਜਾ ਰਿਹਾ ਹੈ। ਜਲਦ ਉਹਨਾਂ ਦੇ ਹੌਬੀ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ anmol gagan maan ਜੀ ਨੇ ਮਿਊਜ਼ਿਕ ਇੰਡਸਟਰੀ ਵਿੱਚ ਵੀ ਕਾਫੀ ਹਿੱਟ ਗੀਤ ਝੋਲੀ ਵਿੱਚ ਪਾਏ ਨੇ, ਜਿਨ੍ਹਾਂ ਵਿੱਚੋਂ ਕਿ ਫੁੱਲਾਂ ਵਾਲੀ ਗੱਡੀ ਉੱਤੇ ਦਿਲ ਜਵਾ ਕੇ ਵਿੱਚ ਲਿਖਿਆ ਹੋਵੇ ਚੰਨਾ ਤੇਰਾ ਮੇਰਾ ਨਾਂ। ਸੋ ਉਹੀ ਦੋਸਤੋ ਗਾਇਕ ਅੱਜ 16 ਜੂਨ ਨੂੰ ਵਿਆਹ ਦੇ ਬੰਧਨ ਵਿੱਚ ਬੱਝੇ ਜਾ ਰਹੇ ਨੇ, ਨਵੀਂ ਜ਼ਿੰਦਗੀ ਦੀ ਕਰਨਗੇ ਸ਼ੁਰੂਆਤ। ਓਨਾ ਟਾਈਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਅਨਮੋਲ ਗਗਨ ਜੀ ਨੂੰ ਉਹਨਾਂ ਦੇ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।